ਪਰ ਬੀਤੀ ਰਾਤ ਸਨੀ ਦੇ ਵਿੱਚ ਇੱਕ ਲੜਕੀ ਦਾ ਗਲਾ ਰੇਸ ਕੇ ਖਤਮ ਕਰ ਦਿੱਤਾ ਜਾਂਦਾ ਕੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਅੱਜ ਜੀ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਚਮਕੀ ਸਨੀ ਇਨਕਲੇਵ ਥਾਣਾ ਸਿਟੀ ਖਰੜ ਦੇਰੀਏ ਚ ਕਿ ਇੱਕ 27 ਸਾਲ ਦੀ ਲੜਕੀ ਹੈਗੀ ਆ ਉਹਦਾ ਜਿਹੜਾ ਮਰਡਰ ਕੀਤਾ ਕਿਸੇ ਨੇ ਪੁਲਿਸ ਨੇ ਤੁਰੰਤ ਐਕਸ਼ਨ ਕਰਦੇ ਹੋਏ ਮੌਕੇ ਤੋਂ ਜੋ ਮਿਡਲੀ ਤਫਤੀਸ਼ ਕਰਕੇ ਮਕਦਮਾ ਵੀ ਦਰਜ ਕਰ ਦਿੱਤਾ ਗਿਆ ਅਤੇ ਦੋਸ਼ੀ ਜਿਹੜਾ ਹੈਗਾ ਉਹ ਵੀ ਉਹਨੂੰ ਆਇਡੈਂਟੀਫਾਈ ਕਰਕੇ ਉਹਨੂੰ ਟ੍ਰੇਸ ਕਰ ਲਿਆ ਗਿਆ ਸਰ ਦਾ ਕਾਰਨ ਕੀ ਰਿਹਾ ਇਸ ਮਰਡਰ ਦਾ ਔਰ ਕੀ ਕੁਝ ਜਾਂਚ ਚੱਲ ਰਹੀ ਹੈ ਬੇਸਿਕਲੀ ਜੀ ਇਨੀਸ਼ੀਅਲ ਟੈਕਨੀਕਲ ਇਨਵੈਸਟੀਗੇਸ਼ਨ ਤੇ ਜੋ ਇਨੀਸ਼ੀਅਲ ਫੈਮਿਲੀ ਤੋਂ ਇਨਫੋਰਮੇਸ਼ਨ ਮਿਲੀ ਆ ਉਹਦੇ ਚ ਇਹੀ ਸਾਹਮਣੇ ਆਇਆ ਕਿ ਜੋ ਦੋਸ਼ੀ ਆ ਤੇ ਜੋ ਪੀੜਤ ਨੇ ਦੋਨੋਂ ਇੱਕ ਦੂਜੇ ਤੇ नोन ਸੀਗੇ ਤੇ ਸੈਮਟੀ ਨਾਲ ਹੀ ਘਰ ਦੇ ਅੰਦਰ ਗਏ ਆ ਕੋਈ ਫੋਰਸਿਬਲ ਐਂਟਰੀ ਨਹੀਂ ਹੈਗੀ ਕੋਈ ਬੋਡੀ ਤੇ ਸਟਰਗਲ ਮਾਰਕਸ ਵੀ ਨਹੀਂ ਹੈਗੇ ਤਾਂ ਮਤਲਬ ਉਹ ਚੀਜ਼ ਕੋਈ ਫੋਰਸਿਬਲੀ ਕੋਈ ਅਜਿਹੀ ਐਂਟਰੀ ਜਾਂ ਉਹ ਚੀਜ਼ ਨਹੀਂ ਸਾਹਮਣੇ ਆਈ ਬਾਕੀ ਜਿਹੜਾ ਲੜਕਾ ਉਹਦਾ ਉਸ ਤੋਂ ਬਾਅਦ ਐਕਸੀਡੈਂਟ ਹੋ ਗਿਆ ਸੀ ਉਹ ਵੀ ਅਜੇ ਹਸਪੀਟਲ 'ਚ ਹੀ ਹੈਗਾ ਜਦੋਂ ਰਿਕਵਰ ਹੋਇਆ ਤਾਂ ਉਹਦੇ ਤੋਂ ਉਹਦੀ ਕੁਐਸਚਨਿੰਗ ਤੋਂ ਫਰਦਰ ਪਤਾ ਲੱਗੇਗਾ ਲਵਿੰਦਰ ਸਾਹਮਣੇ ਆਇਆ ਸੀ ਉਹਦਾ ਫਰੈਂਡ ਸੀਗਾ ਜੀ ਜਿਹੜਾ ਦੋਸ਼ੀ ਹੈਗਾ ਲੜਕੀ ਜਿਹੜੀ ਮ੍ਰਿਤਕ ਹੈਗੀ ਆ ਇੱਕ ਤਾਂ ਉਹਦਾ ਉਹਦਾ ਫਰੈਂਡ ਸੀਗਾ ਜਿਹੜਾ ਦੋਸ਼ੀ ਆ ਅਨਸੁਰ ਕੁਰੇਸ਼ੀ ਜਿਹੜਾ ਇਹਦਾ ਰਹਿਣ ਵਾਲਾ ਸਰ ਇਹ ਜੀ ਪਿੱਛੇ ਯੂਪੀ ਦਾ ਰਹਿਣ ਵਾਲਾ ਤੇ ਹੁਣ ਇਹ ਚੰਡੀਗੜ੍ਹ ਰਹਿਦਾ ਸਰ ਕਿਹਾ ਮਰਡਰ ਕਰਕੇ ਕੁੜੀ ਦੀ ਕਿ ਪ੍ਰਾਰਥ ਹੋਇਆ ਹਾਂਜੀ ਕੁੜੀ ਦੀ ਫੈਮਲੀ ਦੀ ਕਾਰ ਸੀਗੀ ਜੀ ਤੇ ਉਹ ਲੈ ਕੇ ਇਹ ਉਥੋਂ ਮੌਕੇ ਤੋਂ ਪ੍ਰਾਰਥ ਹੋਇਆ ਸਰ ਕਿੱਥੇ ਹੋਇਆ ਐਕਸੀਡੈਂਟ ਇਹਨਾਂ ਦਾ ਜੀ ਉਸ ਤੋਂ ਬਾਅਦ ਜੀ ਇਹਦਾ ਅੱਜ ਸਵੇਰ ਸ਼ਾਹਵਾਦ ਮਾਰਕੰਡਾ ਹਰਿਆਣੇ ਦੇ ਵਿੱਚ ਐਕਸੀਡੈਂਟ ਹੋਇਆ ਤੇ ਹੁਣ ਦਾਖਲ ਕਿੱਥੇ ਜਿਹੜੇ ਇਲਾਜ ਜੀ ਉਥੋਂ ਜੀ ਇਹਨੂੰ ਸੈਕਟਰ 32 ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਸਰ ਇਹ ਕਿੰਨੇ ਕ ਵਜੇ ਘਰ ਆਇਆ ਕਿੰਨੇ ਕ ਵਜੇ ਦਾ ਇਹ ਵਾਕਿਆ ਜਦੋਂ ਉਹਨੇ ਮਰ ਦਿੱਤਾ ਜੀ ਐਗਜੈਕਟ ਡਿਟੇਲਸ ਤਾਂ ਜੀ ਮੌਕੇ ਦੀ ਜਿਹੜਾ ਸੀਸੀਟੀਵੀ ਕੈਮਰਾਜ਼ ਵਗੈਰਾ ਅਸੀਂ ਚੈੱਕ ਕਰ ਰਹੇ ਹਾਂ ਪਰ ਜੋ ਲੱਗਦਾ ਕਿ 2 ਤੋਂ 4-5 ਵਜੇ ਦੇ ਵਿੱਚ ਵਿੱਚ ਇਨਸੀਡੈਂਟ ਹੋਇਆ ਹੈ ਤੇ ਸਰ ਕੀ ਦੇ ਬਿਆਨਾਂ ਦੇ ਆਧਾਰ ਤੇ ਕਚਾ ਹੋਇਆ ਜੀ ਅ ਲੜਕੀ ਦੇ ਬ੍ਰਦਰ ਦੇ ਬਿਆਨਾਂ ਦੇ ਪੱਤਰ ਕਿਹੜੀ ਧਾਰਾ ਦੇ ਤਹਿਤ ਬੱਥਿਆ ਅੰਦਰ ਸੈਕਸ਼ਨ 302 ਆਈਪੀਸੀ ਕੁਝ ਹੋਰ ਪਤਾ ਲੱਗਿਆ ਜੀ ਕਿਉਂ ਇਸਨੇ ਕਤਲ ਕੀਤਾ ਸੀ ਜੀ ਇਸ ਲੜਕੀ ਦਾ ਜੀ ਨਹੀਂ ਜੀ ਰੀਜ਼ਨ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਜਦੋਂ ਮੁੰਡਾ ਰਿਕਵਰ ਕਰੂਗਾ ਉਹਦੀ ਕੁਐਸਚਨਿੰਗ ਤੋਂ ਹੀ ਸਾਹਮਣੇ ਆਉਣਾ ਹੈ Hangi <laughs>